ਬਾਬਾ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੇ ਨਾਲ ਬਾਬਾ ਪ੍ਰਗਟ ਦਾਸ ਜੀ ਉਦਾਸੀਨ, ਜਿਹੜੇ ਲੰਮੇ ਸਮੇਂ ਤੋਂ ਸਮਾਣੇ ਟਾਵਰ ਮੋਰਚੇ ਦੇ ਨਾਲ ਜੁੜੇ ਹੋਏ ਹਨ, ਉਹਨਾਂ ਦੀਆਂ ਨਿਰੰਤਰ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਹਨ। ਆਓ ਆਪਾਂ ਗੱਲਬਾਤ ਕਰੀਏ ਤਾਂ ਪੰਜਾਬ ਦੇ ਵਿੱਚ ਜੋ ਹੜ੍ਹ ਆਏ ਹੋਏ ਹਨ। ਬਾਬਾ ਜੀ, ਤੁਸੀਂ ਕਿਵੇਂ ਸਮਝਦੇ ਹੋ ਜਿਹੜੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਲੋਕ ਜਿਹੜੇ ਹਨ, ਲੋਕਾਂ ਦੇ ਘਰਾਂ ਦੇ ਘਰ ਢਹਿ ਗਏ, ਪਸ਼ੂ ਜਿਹੜੇ ਹਨ ਰੁੜ ਕੇ ਉਹ ਪਾਣੀ ਦੇ ਵਿੱਚ ਪਾਕਿਸਤਾਨ ਤੱਕ ਚਲੇ ਗਏ, ਬੜਾ ਜਾਨੀ ਤੇ ਮਾਲੀ ਨੁਕਸਾਨ ਹੋ ਰਿਹਾ, ਕਿਵੇਂ ਸਮਝਦੇ ਹੋ?
ਇਹ ਕਿਸੇ ਦੇ ਵੱਸ ਦੀ ਗੱਲ ਤਾਂ ਹੈ ਨਹੀਂ, ਕਿਉਂਕਿ ਜਿਵੇਂ ਪਰਮਾਤਮਾ ਨੂੰ ਚੰਗਾ ਲੱਗਦਾ ਹੈ, ਬਾਰਿਸ਼ ਹੈ ਜਿਹੜੀ, ਇਹ ਤਾਂ ਪਰਮਾਤਮਾ ਦੀ ਮਰਜ਼ੀ ਦੇ ਨਾਲ ਪੈ ਰਹੀ ਹੈ। ਬਾਕੀ ਕਿਤੋਂ ਵੀ ਕੋਈ ਪਾਣੀ ਜਿਵੇਂ ਕਿ ਜਿੱਥੇ ਇਕੱਠਾ ਹੋ ਰਿਹਾ ਉਹ ਕਿਸੇ ਪਾਸੇ ਨੂੰ ਇੱਕ ਪਾਸੇ ਨੂੰ ਖੋਲ੍ਹਣਾ, ਉਹ ਵਧੀਆ ਗੱਲ ਨਹੀਂ ਹੈਗੀ। ਜਿਵੇਂ ਕੋਈ ਨਦੀ ਹੈ, ਸਮੁੰਦਰ ਕੋਈ ਵੀ ਹੈ, ਚਾਹੇ ਮਤਲਬ ਨਾਲੇ ਨੇ, ਆਪਣੇ ਸੂਏ ਨੇ, ਜਿਹੜੇ ਮੌਜੂਦਾ ਸਰਕਾਰ ਹੁੰਦੀ ਹੈ ਉਹਦਾ ਫਰਜ਼ ਬਣਦਾ ਹੈ ਕਿ ਉਹਨਾਂ ਦੀ ਸਫਾਈ ਕਰੀ ਜਾਵੇ ਅਤੇ ਉਹਨਾਂ ਨੂੰ ਵਧੀਆ ਰੱਖਿਆ ਜਾਵੇ, ਤਾਂ ਕਿ ਜਿਹੜਾ ਪਾਣੀ ਹੈ, ਪਾਣੀ ਵਧੀਆ ਤਰੀਕੇ ਢੰਗ ਦੇ ਨਾਲ ਲੰਘ ਜੇ, ਤਾਂ ਮੇਰੇ ਖਿਆਲ ਦੇ ਵਿੱਚ ਵੀ ਪਾਣੀ ਘੱਟ ਆ ਸਕਦਾ।
ਤੁਸੀਂ ਕਿਵੇਂ ਸਮਝਦੇ ਹੋ ਕਿ ਇਹ ਕੁਦਰਤੀ ਵਰਤਾਰਾ ਵਰਤ ਰਿਹਾ ਜਾਂ ਕੋਈ ਸਰਕਾਰਾਂ ਦੀ ਚਾਲ ਹੈ ਕਿ ਇਹ ਪਾਣੀ ਜਿਹੜਾ ਇੰਨਾ ਛੱਡ ਕੇ ਪੰਜਾਬ ਨੂੰ ਡੋਬਿਆ ਜਾ ਰਿਹਾ, ਫਸਲਾਂ ਤਬਾਹ ਹੋ ਗਈਆਂ, ਪਸ਼ੂ ਮਰ ਗਏ, ਇਹ ਜਾਣਬੁੱਝ ਕੇ ਕੀਤਾ ਜਾ ਰਿਹਾ?
ਮੈਂ ਤਾਂ ਜ਼ਿਆਦਾ ਕਰਕੇ ਪਰਮਾਤਮਾ ਨੂੰ ਮੰਨਦਾ ਤੇ ਮੀਂਹ ਪਿਆ ਪਰਮੇਸ਼ਰ ਪਾਇਆ, ਇਹ ਤਾਂ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ। ਪਰ ਜਿਹੜਾ ਪ੍ਰਬੰਧ ਕਰਨਾ ਹੈ ਉਹ ਸਰਕਾਰ ਦਾ ਹੱਕ ਹੈ ਕਿ ਵੱਧ ਤੋਂ ਵੱਧ ਪ੍ਰਬੰਧ ਕਰੇ, ਤਾਂ ਕਿ ਜਿਹੜੀਆਂ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਨੇ ਜਾਂ ਫਸਲਾਂ ਨੇ ਉਹ ਵੀ ਸੁਰੱਖਿਅਤ ਰਹਿਣ ਅਤੇ ਉਹਨਾਂ ਨੂੰ ਵਧੀਆ ਢੰਗ ਦੇ ਨਾਲ, ਜਿਵੇਂ ਜੀਰੀ ਹੈ ਜਾਂ ਕਣਕ ਹੈ, ਕਿਸੇ ਵੀ ਫਸਲ ਦੇ ਵੇਲੇ ਹੜ੍ਹ ਆਉਂਦਾ ਤਾਂ ਉਹ ਜਿਹੜੇ ਸਾਡੇ ਕਿਸਾਨ ਨੇ ਉਹ ਉਹਨਾਂ ਦੀ ਉਹੀ ਜ਼ਿੰਦਗੀ ਹੈ। ਜੇਕਰ ਉਹਨਾਂ ਲਵੇ ਜ਼ਮੀਨ ਹੈ ਤਾਂ ਉਹ ਫਸਲ ਬੀਜਦੇ ਨੇ, ਫਸਲ ਬੀਜਣਗੇ ਤਾਂ ਉਹਨਾਂ ਦਾ ਜਿਹੜਾ ਜੀਵਨ ਹੈ ਉਹ ਚੱਲੂਗਾ।
ਜਿਵੇਂ ਤੁਸੀਂ ਕਿਹਾ ਕਿ ਇਹ ਸਰਕਾਰਾਂ ਨੂੰ ਪ੍ਰਬੰਧ ਕਰਨਾ ਚਾਹੀਦਾ, ਪਰ ਲੋਕ ਆਪ ਮੁਹਾਰੇ ਹੋ ਕੇ ਪੰਜਾਬ ਜਿਹੜਾ ਪੰਜਾਬ ਦੇ ਨਾਲ ਖੜ੍ਹ ਰਿਹਾ, ਜਿੱਥੇ ਵੀ ਲੋੜ ਪੈਂਦੀ ਹੈ, ਭਾਵੇਂ ਹਿਮਾਚਲ ਵਿੱਚ, ਬਿਹਾਰ ਵਿੱਚ ਹੜ੍ਹ ਆਏ, ਉੱਥੇ ਵੀ ਪੰਜਾਬ ਜਿਹੜਾ ਸਭ ਤੋਂ ਪਹਿਲਾਂ ਪਹੁੰਚਦਾ ਹੈ। ਕਿਵੇਂ ਦੇਖਦੇ ਹੋ ਕਿ ਪੰਜਾਬ ਜਿਹੜਾ ਪੰਜਾਬ ਦੇ ਨਾਲ ਖੜ੍ਹਿਆ, ਕੋਈ ਦੂਸਰਾ ਸੂਬਾ ਨਹੀਂ ਹਜੇ ਤੱਕ ਆਇਆ?
ਆਪਣੇ 'ਤੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕਿਰਪਾ ਹੈ, ਚਾਹੇ ਉਹ ਆਮ ਸੰਗਤ ਹੈ ਪੰਜਾਬ ਦੀ, ਚਾਹੇ ਉਹ ਗੁਰਦੁਆਰਾ ਸਾਹਿਬ ਨੇ, ਚਾਹੇ ਗੁਰਸਿੱਖ ਨੇ, ਚਾਹੇ ਵਧੀਆ ਡੇਰਿਆਂ ਵਾਲੇ ਸਾਧੂ ਵੀ ਨੇ ਜਿਹੜੇ ਇਹ ਜਾਂ ਪ੍ਰਬੰਧ ਕਰਦੇ ਨੇ, ਸੇਵਾਵਾਂ ਕਰਦੇ ਨੇ। ਬਾਕੀ ਆਪਾਂ ਉਹਨਾਂ ਦੇ ਨਾਲ ਤੁਲਨਾ ਨਹੀਂ ਕਰ ਸਕਦੇ ਵੀ ਉਹ ਵੀ ਐਵੇਂ ਜਿਵੇਂ ਕਰਨ, ਉਹਨਾਂ 'ਤੇ ਬਖਸ਼ਿਸ਼ ਉਹੋ ਜਿਹੀ ਹੋਈ ਨਹੀਂ ਹੋਈ। ਸਾਨੂੰ ਸਾਡੇ ਗੁਰੂ ਨਾਨਕ ਦੇਵ ਜੀ ਨੇ ਦੱਸਿਆ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਤਾਂ ਕਿ ਅਸੀਂ ਜਿਹੜਾ ਜਿੰਨਾ ਵੀ ਸਰਦਾ ਹੈ, ਜਿੰਨਾ ਵੀ ਕਿਸੇ ਲਵੇ ਹੈਗਾ, ਵੱਧ ਚੜ੍ਹ ਕੇ ਉਹ ਯੋਗਦਾਨ ਜਾਂ ਸੇਵਾਵਾਂ ਦਿੰਦਾ ਹੈ।
ਠੀਕ ਹੈ। ਬਾਬਾ ਜੀ, ਜਿਵੇਂ ਪੰਜਾਬ ਤੋਂ ਵੱਖ-ਵੱਖ ਥਾਵਾਂ ਤੋਂ ਲੋਕ ਟਰੈਕਟਰ ਰਾਸ਼ਨ ਲੈ ਕੇ ਜਾ ਰਹੇ ਨੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ, ਤੁਸੀਂ ਕਿਵੇਂ ਸਮਝਦੇ ਹੋ ਕਿ ਉਹ ਰਾਸ਼ਨ ਜਿਹੜਾ ਉਹਨਾਂ ਤੱਕ ਪਹੁੰਚ ਪਾ ਰਿਹਾ ਹੈ ਜਿੱਥੇ ਹੜ੍ਹ ਦੇ ਨਾਲ ਪਿੰਡ ਦੇ ਪਿੰਡ ਤਬਾਹ ਹੋ ਗਏ, ਜਾਂ ਕੋਈ ਹੋਰ ਹੀ ਰਾਸ਼ਨਾਂ ਦਾ ਲਾਹਾ ਲੈ ਰਿਹਾ? ਕੋਈ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਕਿ ਕਿਵੇਂ ਜਿਹੜੀ ਸੇਵਾ ਹੈ ਮੁਹੱਈਆ ਕਰਵਾਈ ਜਾਵੇ, ਲੋਕਾਂ ਤੱਕ ਪਹੁੰਚਾਈ ਜਾਵੇ?
ਦੇਖੋ, ਕਈਆਂ ਨੂੰ ਮੈਂ ਹੁਣ ਕਈ ਵੀਡੀਓ ਦੇਖੀਆਂ ਵੀ ਨੇ, ਜਿਹੜੇ ਰਾਸ਼ਨ ਲੈ ਕੇ ਜਾਂਦੇ ਨੇ ਟਰੈਕਟਰ ਟਰਾਲੀਆਂ, ਉਹ ਕਈ ਉਹਨਾਂ ਤੱਕ ਪਹੁੰਚ ਵੀ ਨਹੀਂ ਸਕੀਆਂ, ਕਈ ਰੁੜ ਵੀ ਗਏ ਟਰੈਕਟਰ ਟਰਾਲੀਆਂ। ਬਾਕੀ ਜਿਹੜੇ ਦਾਨ ਲੈ ਕੇ ਜਾਂਦੇ ਨੇ, ਸਮਾਨ ਲੈ ਕੇ ਜਾਂਦੇ ਨੇ, ਉਹਨਾਂ ਦਾ ਫਰਜ਼ ਬਣਦਾ ਹੈ ਕਿ ਉਹ ਆਪਣੇ ਘਰਾਂ ਵਾਸਤੇ ਨਾ ਬਚਤ ਕਰਨ, ਜਿਨ੍ਹਾਂ ਨੂੰ ਲੋੜ ਹੈ ਉਹਨਾਂ ਤੱਕ ਪਹੁੰਚਾਉਣ। ਬਾਕੀ ਜਿਹੜੇ ਲੈਣ ਵਾਲੇ ਨੇ, ਜਿਨ੍ਹਾਂ ਨੂੰ ਲੋੜ ਹੈ ਕਣਕ ਦੀ, ਆਟੇ ਦੀ ਜਾਂ ਰੋਟੀ ਦੀ, ਦਾਲ ਦੀ, ਕਾਸੇ ਦੀ ਲੋੜ ਹੈ, ਓਨਾ ਕੁ ਲੈਣ ਜਿੰਨਾ ਉਹਨਾਂ ਨੂੰ ਲੋੜ ਹੈ। ਜੇ ਆਪਾਂ ਨੇ ਸਿੱਟਣਾ ਜਾਂ ਖਰਾਬ ਕਰਨਾ, ਉਹ ਵਧੀਆ ਗੱਲ ਨਹੀਂ।
ਤੇ ਇੱਕ ਮੁੱਖ ਮੰਤਰੀ ਨੇ ਇੱਕ ਰਾਹਤ ਫੰਡ ਇਸ਼ੂ ਕੀਤਾ ਅਕਾਊਂਟ ਨੰਬਰ, ਕਿ ਸਰਕਾਰ ਦੇ ਇਸ ਅਕਾਊਂਟ ਨੰਬਰ ਦੇ ਵਿੱਚ ਜਿਹੜੀ ਹੈ ਵੱਧ ਤੋਂ ਵੱਧ ਧਨ ਪਾਇਆ ਜਾਵੇ। ਤੁਸੀਂ ਕਿਵੇਂ ਸਮਝਦੇ ਹੋ, ਜੇ ਲੋਕਾਂ ਦੇ ਟੈਕਸਾਂ ਇਕੱਠੇ ਕਰਕੇ ਸਰਕਾਰ ਲੋਕਾਂ ਦੀ ਮਦਦ ਨਹੀਂ ਕਰ ਰਹੀ, ਕਿ ਇਹ ਅਸੀਂ ਸਮਝੀਏ ਕਿ ਇਹ ਜਿਹੜਾ ਫੰਡ ਇਕੱਠਾ ਹੋਵੇਗਾ ਕਿ ਇਹ ਲੋਕਾਂ ਤੇ ਲੱਗੇਗਾ?
ਦੇਖੋ, ਮੈਨੂੰ ਇਹਦੇ ਬਾਰੇ ਇੰਨੀ ਜਾਣਕਾਰੀ ਹੈ ਨਹੀਂ, ਪਰ ਜੇ ਸਰਕਾਰ ਫੰਡ ਪਾ ਰਹੀ ਹੈ ਤਾਂ ਜਿਨ੍ਹਾਂ ਦੀਆਂ ਡਿਊਟੀਆਂ ਲੱਗਦੀਆਂ ਨੇ, MLA ਨੇ ਜਾਂ ਪ੍ਰਬੰਧਕ ਨੇ, ਜ਼ਿੰਮੇਵਾਰ ਬੰਦੇ ਨੇ ਜਿਹੜੇ, ਉਹਨਾਂ ਨੂੰ ਸਮੇਂ ਸਿਰ ਲੋੜ ਵਾਸਤੇ ਉਹ ਜਿਹੜਾ ਧਨ ਹੈ, ਉਹ ਪੈਸਾ ਉਹ ਥਾਂ 'ਤੇ ਦੇਣਾ ਚਾਹੀਦਾ ਅਤੇ ਸਰਕਾਰ ਨੂੰ ਕਿਸਾਨਾਂ ਦੀ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ।
ਤੁਸੀਂ ਹੜ੍ਹਾਂ ਦੀ ਸਥਿਤੀ ਦੇ ਵਿੱਚ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਜਿਹੜੇ ਹੜ੍ਹਾਂ ਦੇ ਵਿੱਚ ਆਏ ਹੋਏ ਨੇ, ਉਹ ਆਪਣੇ ਵਧੀਆ ਥਾਵਾਂ 'ਤੇ, ਉੱਚੇ ਥਾਵਾਂ 'ਤੇ ਚਲੇ ਜਾਣ, ਰੱਬ ਦਾ ਸਿਮਰਨ ਕਰਨ ਕਿ ਪਰਮਾਤਮਾ ਸਾਨੂੰ ਜਿਹੜੇ ਇਹੋ ਜਿਹੇ ਹੜ੍ਹ ਨੇ ਜਾਂ ਮਤਲਬ ਅੱਗ ਹੈ ਜਾਂ ਹਵਾਵਾਂ ਨੇ, ਕੋਈ ਭੁਚਾਲ ਨੇ, ਉਹਨਾਂ ਤੋਂ ਸਾਨੂੰ ਬਚਾ ਕੇ ਰੱਖੇ।
ਸੋ ਬਾਬਾ ਜੀ ਨੇ ਜੋ ਮੌਜੂਦਾ ਪੰਜਾਬ ਦੇ ਵਿੱਚ ਹਾਲਾਤ ਬਣੇ ਨੇ, ਸਥਿਤੀ ਹੜ੍ਹਾਂ ਦੇ, ਉਹਨਾਂ ਬਾਰੇ ਵੀ ਉਹਨਾਂ ਨੇ ਆਪਣੇ ਸੁਝਾਅ ਦਿੱਤੇ ਹਨ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਕਾਫੀ ਲੰਮੇ ਸਮੇਂ ਤੋਂ ਪਿੰਡ ਖੇੜੀ ਨਗਾਈਆਂ ਤੋਂ, ਜਿੱਥੋਂ ਭਾਈ ਗੁਰਜੀਤ ਸਿੰਘ ਟਾਵਰ ਮੋਰਚਾ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਸਾਰੇ ਧਰਮਾਂ ਦੇ ਸਰਕਾਰ ਨੂੰ ਬਹਾਲ ਕਰਨ ਵਾਸਤੇ ਉਹਨਾਂ ਨੇ ਮੋਰਚਾ ਲਗਾਤਾਰ ਲਾਇਆ। ਤੁਸੀਂ ਦੇਖ ਪਾ ਰਹੇ ਹੋ ਕਿ ਮੀਂਹ ਵੀ ਪੈ ਰਿਹਾ, ਤਾਂ ਵੀ ਬਾਬਾ ਜੀ ਇੱਥੇ ਹਾਜ਼ਰੀ ਭਰਨ ਆਏ ਨੇ ਤੇ ਨਿਰੰਤਰ ਆਪਣੀਆਂ ਸੇਵਾਵਾਂ ਜਿਹੜੀਆਂ ਨੇ ਉਹ ਕਰ ਰਹੇ ਹਨ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।